ਅਲੱਗ-ਅਲੱਗ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲੋਕ ਪਹੁੰਚ ਰਹੇ ਹੈਗੇ, ਕਿਸਾਨੀ ਸੰਘਰਸ਼ ਦਾ ਸਮਰਥਨ ਕਰ ਰਹੇ ਹੈਗੇ ਆ। ਬੇਸ਼ੱਕ ਕੱਲ ਕਿਸਾਨਾਂ ਨੇ ਦਿੱਲੀ ਜਾਣ ਦੀ ਕੋਲ ਦਿੱਤੀ ਹੋਈ ਹੈ, ਇਸ ਦੇ ਬਾਵਜੂਦ ਕੇਂਦਰ ਸਰਕਾਰ ਲਗਾਤਾਰ ਕਿਸਾਨਾਂ ਦੇ ਨਾਲ ਰਾਬਤਾ ਕਾਇਮ ਕਰ ਰਹੀ ਹੈਗੀ ਹੈ, ਕੋਸ਼ਿਸ਼ ਕਰ ਰਹੀ ਹੈ ਕਿਸਾਨਾਂ ਨੂੰ ਮਿਲਾ ਲਿਆ ਜਾਵੇ। ਇਸੇ ਦੇ ਵਿਚਕਾਰ ਅਲੱਗ-ਅਲੱਗ ਥਾਂ ਤੋਂ ਸਪੋਰਟ ਕੀਤੀ ਜਾ ਰਹੀ ਹੈ ਕਿਸਾਨਾਂ ਦੀ। ਐਫੀਲੀਏਟਡ ਜਿਹੜੇ ਸਕੂਲ ਹੁੰਦੇ ਆ, ਉਹਨਾਂ ਦੀ ਯੂਨੀਅਨ ਪਹੁੰਚੀ ਹੈ ਸਪੋਰਟ ਕਰਨ ਦੇ ਲਈ। ਮੇਰੇ ਨਾਲ ਜਨਰਲ ਸੈਕਟਰੀ ਹੈਗੀ ਹੈ ਯੂਨੀਅਨ ਦੇ, ਗੱਲਬਾਤ ਕਰ ਲੈਂਦੇ ਹਾਂ।
ਹਾਂਜੀ, ਸੁਰਿੰਦਰ ਸਿੰਘ ਧਧੌਂਦਾ
ਸੁਰਿੰਦਰ ਜੀ, ਸਵਾਲ ਹੁਣ ਇਹ ਹੈ ਕਿ ਤੁਸੀਂ ਸਪੋਰਟ ਦੇ ਲਈ ਪਹੁੰਚ ਗਏ ਹੋ ਕਿਸਾਨਾਂ ਦੇ, ਕਿਸਾਨਾਂ ਨੂੰ ਸਮਰਥਨ ਦੇ ਰਹੇ ਹੋ, ਕਿੰਨੇ ਲੋਕਾਂ ਦਾ ਜੱਥਾ ਲੈ ਕੇ ਪਹੁੰਚੇ ਹੋ?
ਜੀ। ਹਾਂਜੀ ਹਾਂ, ਕਿਸਾਨਾਂ ਨੂੰ ਸਮਰਥਨ ਦੇ ਰਹੇ ਹਾਂ ਜੀ। ਇੱਥੇ ਪੂਰੇ Punjab ਚੋਂ ਆਏ ਨੇ ਜੀ, ਵੱਖ-ਵੱਖ ਮਤਲਬ ਹਰੇਕ ਜ਼ਿਲ੍ਹੇ ਤੋਂ ਆਏ ਹੋਏ ਨੇ ਸਕੂਲਾਂ ਦੇ ਮੈਂਬਰ।
ਹੂੰ ਅੱਛਾ, ਤੁਹਾਡੀ ਯੂਨੀਅਨ ਨੇ ਕੋਈ ਮਤਾ ਪਾਇਆ ਸੀ ਕਿ ਕਿਸਾਨਾਂ ਦੀ ਸਪੋਰਟ ਕਰਨੀ ਹੈ?
ਨਹੀਂ, ਕਿਸਾਨਾਂ ਦਾ ਸਮਰਥਨ ਦਾ ਅਸੀਂ ਐਲਾਨ ਪਹਿਲਾਂ ਵੀ ਕੀਤਾ, ਜਦ ਪਹਿਲਾਂ ਅੰਦੋਲਨ ਚੱਲਿਆ ਜਦ ਵੀ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਤੇ ਉੱਥੇ ਦਿੱਲੀ ਬਾਰਡਰ 'ਤੇ ਵੀ ਜਾ ਕੇ ਆਏ ਜੀ ਉੱਥੇ।
ਹੂੰ ਕੀ ਲੱਗਦਾ ਕੇਂਦਰ ਦੇ ਨਾਲ ਗੱਲ ਬਣ ਜੂਗੀ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਕੇਂਦਰ ਦੇ ਨਾਲ ਜਿਸ ਤਰ੍ਹਾਂ ਸਵਾਮੀਨਾਥਨ ਰਿਪੋਰਟ ਦਾ ਮਸਲਾ ਚੱਲ ਰਿਹਾ ਹੈ, ਇਹ ਕਾਂਗਰਸ ਸਰਕਾਰ ਵੇਲੇ ਤੋਂ ਚੱਲ ਰਿਹਾ ਹੈ, ਬਲਕਿ ਹੁਣ ਸਿਆਸੀ ਪਾਰਟੀਆਂ ਬੇਸ਼ੱਕ ਵਿਰੋਧਤਾ ਕਰ ਰਹੀਆਂ ਨੇ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜ੍ਹੇ ਹਾਂ, ਪਰ ਮੇਰੇ ਖਿਆਲ 'ਚ ਵੀ ਇਹ ਪਹਿਲਾਂ ਵੀ ਮਸਲਾ ਹੱਲ ਹੋ ਸਕਦਾ ਸੀ ਜਦੋਂ ਕਾਂਗਰਸ ਦੀ ਕੇਂਦਰ 'ਚ ਸਰਕਾਰ ਸੀ।
ਹੂੰ ਹੂੰ
ਹੁਣ Punjab 'ਚ ਬੇਸ਼ੱਕ ਨਰਿੰਦਰ ਮੋਦੀ ਜੀ ਦੀ ਸਰਕਾਰ ਹੈ, ਠੀਕ ਹੈ, ਕਿਸਾਨਾਂ ਦੇ ਹੱਕ 'ਚ ਕਈ ਫੈਸਲੇ ਉਹਨਾਂ ਦੇ ਕਿਸਾਨਾਂ ਦੇ ਹੱਕ 'ਚ ਵੀ ਜਾ ਰਹੇ ਨੇ, ਪਰ ਜਿਹੜਾ ਅਸਲੀ ਮਸਲਾ ਹੈ ਉਹ ਐਮ ਐਸ ਪੀ ਹੈ, ਕਿਉਂਕਿ ਕਿਸਾਨੀ ਦੀ ਜਿਹੜੀ ਖੇਤੀ ਹੈ ਉਹ ਐਸ ਐਮ ਐਸ ਪੀ 'ਤੇ ਖੜ੍ਹੀ ਹੈ।
ਹੂੰ ਹੂੰ
ਜੇ ਐਮ ਐਸ ਪੀ ਗਰੰਟਡ ਹੋ ਗਈ ਤਾਂ ਕਿਸਾਨ ਦੀ ਫਸਲ ਗਰੰਟਡ ਹੈ।
ਤੁਸੀਂ ਖੇਤੀ ਕਰਦੇ ਹੋ
ਜੀ, ਖੇਤੀ ਕਰਨੀ
ਤੇ ਨਾਲ ਨਾਲ ਟੀਚਰ ਵੀ ਤੇ ਨਾਲ ਨਾਲ ਖੇਤੀ ਵੀ?
ਹਾਂ, ਨਾਲ ਨਾਲ ਹਾਂ, ਬੱਚਿਆਂ ਨੂੰ ਵੀ ਪੜ੍ਹਾਈ ਦੇ, ਬੱਚਿਆਂ ਨੂੰ ਸਿੱਖਿਆ ਵੀ ਪ੍ਰੋਵਾਈਡ ਕਰ ਰਹੇ ਹੈ ਅਤੇ ਨਾਲ ਨਾਲ ਖੇਤੀ ਦਾ ਵੀ ਕਰ ਰਹੇ ਹੈ
ਹੂੰ ਅੱਛਾ, ਹੁਣ ਇਹ ਹੈ ਕਿ ਤੁਸੀਂ ਬੱਚਿਆਂ ਨੂੰ ਵੀ ਪੜ੍ਹਾਉਂਦੇ ਹੋ ਤੇ ਖੇਤੀ ਵੀ ਨਾਲ ਕਰਦੇ ਹੋ, ਤੇ ਕੇਂਦਰ ਕਹਿੰਦੀ ਹੈ, ਕਿਸਾਨ ਕਹਿੰਦੇ ਕਿ ਖੇਤੀ ਨੂੰ ਹੁਣ ਵਪਾਰ ਬਣਾ ਦਿੱਤਾ ਜਾਵੇ, ਤੇ ਕੇਂਦਰ ਨੂੰ ਲੱਗਦਾ ਕਿ ਜੇਕਰ ਇਹ ਚੀਜ਼ ਹੁੰਦੀ ਹੈ ਤਾਂ ਖੇਤੀਬਾੜੀ ਦੇ ਨਾਲ ਸਾਰੀ ਚੀਜ਼ਾਂ ਮਹਿੰਗੀਆਂ ਹੋ ਜਾਣਗੀਆਂ।
ਜੀ। ਹਾਂਜੀ, ਨਹੀਂ ਨਹੀਂ, ਦੇਖੋ, ਹਰੇਕ ਚੀਜ਼ ਦਾ ਇੱਕ ਸੋਲਿਊਸ਼ਨ ਹੈ। ਜਦੋਂ ਵੱਡੇ ਵੱਡੇ ਘਰਾਣਿਆਂ ਦੇ ਸਾਡੇ ਕਰਜ਼ੇ ਮਾਫ ਕੀਤੇ ਜਾ ਸਕਦੇ ਨੇ, ਕਿਸਾਨਾਂ ਤਾਂ ਪਹਿਲਾਂ ਹੀ ਕਰਜ਼ੇ ਦੇ ਹੇਠ ਬਹੁਤ ਦਬਿਆ ਹੋਇਆ। ਜੇ ਤੁਸੀਂ ਸਾਰੀਆਂ Punjab ਦੀਆਂ ਕੀ ਸਾਰੇ ਦੇਸ਼ ਦੀਆਂ ਬੈਂਕਾਂ 'ਚੋਂ ਕਿਸਾਨਾਂ ਦੇ ਖਾਤੇ ਕਢਾਏ ਜਾਣ, ਸੌ 'ਚੋਂ ਨੱਬੇ ਤੋਂ ਲੈ ਕੇ ਪਚਾਨਵੇਂ ਪਰਸੈਂਟ ਕਿਸਾਨ ਕਰਜ਼ਾ ਹੀ ਬੈਠਾ ਹੈ।
ਹੂੰ ਹੂੰ ਹੂੰ
ਕਿਸਾਨ ਦੀ ਹਾਲਤ ਇਹ ਹੈ ਵੀ ਜਿਹੜੀਆਂ ਆਤਮ ਹੱਤਿਆਵਾਂ ਵੀ ਹੋ ਰਹੀਆਂ ਨੇ, ਵੱਖ-ਵੱਖ ਸਟੇਟਾਂ 'ਚ ਹੋ ਰਹੀਆਂ ਨੇ, ਰੀਜ਼ਨ ਨੇ ਉਹ ਆਰਥਿਕ ਤੌਰ 'ਤੇ ਪਛੜਿਆ ਪਿਆ।
ਦਿੱਲੀ ਜਾਣ ਦੀ ਤਿਆਰੀ ਹੁਣ ਤੁਹਾਡੀ?
ਦਿੱਲੀ ਜਾਣ ਦੀ ਤਿਆਰੀ ਹੋ ਜੇ, ਦੇਖੋ, ਕੇਂਦਰ ਸਰਕਾਰ ਇਹ ਮਸਲਿਆਂ ਨੂੰ ਨਹੀਂ ਹੱਲ ਕਰਦੀ ਫਿਰ ਤਾਂ ਇਹਦਾ ਇੱਕੋ ਹੱਲ ਹੈ, ਸੋਲਿਊਸ਼ਨ ਵੀ ਉੱਥੇ ਜਾਊਗੀ ਬਾਰਡਰ 'ਤੇ।
ਤੇ ਅੱਜ ਸਕੂਲੋਂ ਛੁੱਟੀ ਲੈ ਕੇ ਆਏ ਹੋ ਫਿਰ?
ਨਹੀਂ, ਸਕੂਲਾਂ 'ਚ ਤਾਂ ਛੁੱਟੀਆਂ ਵੈਸੇ ਹੀ ਸਮਰਥਨ ਦੇ ਰਹੇ ਆ ਜੀ। ਸਕੂਲ ਕੀ ਕਰਨਗੇ, ਸਿੱਖਿਆ ਕੀ ਕਰੂਗੀ ਜੇ ਕਿਸਾਨ ਹੀ ਨਹੀਂ ਰਹੂਗਾ? ਕਿਸਾਨਾਂ ਦੇ ਬੱਚਿਆਂ ਦੇ ਫਸਲਾਂ ਦੇ ਕਿਸਾਨਾਂ ਦੇ ਬੱਚੇ ਪੜ੍ਹ ਰਹੇ ਨੇ।
ਪਰ ਪਰ ਨਹੀਂ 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 ਕਹਿੰਦੇ ਜੇਕਰ ਸਕੂਲਾਂ ਦੇ ਵਿੱਚ ਬੱਚੇ ਪੜ੍ਹਨਗੇ, ਜੇਕਰ ਕਿਸਾਨ ਐਜੂਕੇਟਡ ਹੋਊਗਾ ਤਾਂ ਵਧੀਆ ਖੇਤੀ ਤਰੀਕੇ ਨਾਲ ਕਰ ਸਕਦਾ।
ਜਿਹੜਾ ਸਾਡੀ ਆਰਥਿਕ ਵਿਵਸਥਾ ਹੈ, ਸਾਡੇ ਦੇਸ਼ ਦੀ ਅਰਥ ਵਿਵਸਥਾ ਹੈ, ਉਹ ਖੇਤੀ 'ਤੇ ਨਿਰਭਰ ਹੈ।
ਹਾਂ
ਜੇ ਖੇਤੀ ਕਿਸਾਨ ਦੇ ਖੇ- ਕਿਸਾਨ ਖੇਤੀ ਨਾਲ ਖੁਸ਼ਹਾਲ ਹੋਣਗੇ ਤਾਂ ਉਹ ਆਪਣੇ ਬੱਚਿਆਂ ਨੂੰ ਵਧੀਆ ਸਕੂਲਾਂ 'ਚ ਪੜ੍ਹਾਉਣਗੇ, ਗੌਰਮੈਂਟ ਸਕੂਲਾਂ 'ਚ ਪੜ੍ਹਾਉਣਗੇ। ਦੇਖੋ, ਉੱਥੇ ਵੀ ਕਿਸਾਨ ਆਪਣੇ ਬੱਚਿਆਂ ਦੀਆਂ ਫੀਸਾਂ ਭਰ ਰਹੇ ਨੇ, ਬੜੇ ਬੜੇ ਕਰਜ਼ੇ ਲੈ ਕੇ, ਚਾਹੇ ਵਿਦੇਸ਼ਾਂ ਵਿੱਚ ਹਾਇਰ ਐਜੂਕੇਸ਼ਨ ਲਈ ਭੇਜ ਰਹੇ ਨੇ।
ਹੂੰ
ਸਭ ਤੋਂ ਵੱਡਾ ਤਾਂ ਕਾਰਨ ਇਹੀ ਹੈ ਨਾ, ਕਿਸਾਨ ਕਰਜ਼ੇ ਹੇਠ ਜਾ ਰਿਹਾ ਹੈ।
ਹੂੰ
ਕਾਰਨ ਕੀ ਹੈ ਵੀ ਇੱਥੇ ਦੇਸ਼ 'ਚ ਸਭ ਤੋਂ ਵੱਡੀ ਗੱਲ ਹੈ ਬੇਰੁਜ਼ਗਾਰੀ।
ਸਰਕਾਰ ਪੜਾਉਣਾ ਚਾਹੁੰਦੀ ਨਹੀਂ, ਕਿਉਂਕਿ ਸਰਕਾਰ ਨੈੱਟ ਵੀ ਬੰਦ ਕਰ ਚੁੱਕੀ ਆ।
ਹੂੰ ਅੱਛਾ, ਹਾਂ ਸੱਚ, ਤੁਸੀਂ ਤਾਂ ਟੀ
ਸੱਤ ਜ਼ਿਲ੍ਹਿਆਂ ਦਾ ਤਾਂ ਉਹਨਾਂ ਨੇ ਨੈੱਟ ਬੰਦ ਕੀਤਾ ਹੋਇਆ। ਜਿਹੜੇ ਬੱਚੇ ਪੜ੍ਹਨਗੇ, ਅੱਜ ਕੱਲ੍ਹ ਨੈੱਟ ਦਾ ਜ਼ਮਾਨਾ ਹੈ, ਉਹਨਾਂ ਨੇ ਤਾਂ ਨੈੱਟ ਵੀ ਵਿਚਾਰਿਆਂ ਦੇ ਬੰਦ ਕਰ ਚੁੱਕੇ ਨੇ। ਕਿਵੇਂ ਪੜਾਊਗੀ ਉਹ?
ਕਿੰਨੇ?
ਆਪ ਹੀ ਨਹੀਂ ਚਾਹੁੰਦੀ ਸਰਕਾਰ ਵੀ।
ਪੇਪਰ ਵੀ ਨਿਊਜ਼ ਪੇਪਰ ਸਰ 'ਤੇ ਹੀ ਹੈ ਨਾ ਜੀ, ਬੱਚੇ ਸਭ ਕੀ ਪੜ੍ਹਾਈ ਰੁਕ ਰੱਖੀ ਹੈ।
ਪੇਪਰ ਚੱਲ ਰਹੇ ਨੇ, ਜਦੋਂ ਕਿ ਪੇਪਰ ਚੱਲ ਰਹੇ ਨੇ, ਬੱਚਿਆਂ ਦੀ ਪੜ੍ਹਾਈ ਤੇ ਵੀ ਅਸਰ ਪੈ ਰਿਹਾ ਹੈ। ਸਰਕਾਰ ਨਹੀਂ ਚਾਹੁੰਦੀ, ਨਾ ਕਿਸਾਨੀ ਦੇਣੀ ਚਾਹੁੰਦੀ ਹੈ, ਨਾ ਪੜਾਉਣਾ ਚਾਹੁੰਦੀ ਹੈ, ਕਿਉਂਕਿ ਮੋਦੀ ਸਾਹਿਬ ਕਹਿੰਦੇ ਤੇ ਦੋ ਕਰੋੜ ਨੌਕਰੀਆਂ ਦੇਣੀਆਂ ਨੇ, ਜਦੋਂ ਕਿ ਇੱਕ ਪਰਸੈਂਟ ਨੌਕਰੀ ਨਹੀਂ ਦਿੱਤੀ।
ਹਾਂ ਸਰ, ਤੁਸੀਂ
ਸਰਕਾਰ ਇਹ ਚਾਹੁੰਦੀ ਓ ਨਹੀਂ ਵੀ ਬੱਚੇ ਪੜ੍ਹਨ, ਉਹ ਤਾਂ ਆਪ ਕਹਿੰਦੀ ਹੈ ਵੀ ਵਿਹਲੇ ਰਹਿਣ, ਕਹਿੰਦੀ ਹੈ ਨਾ।
ਹੂੰ ਤੁਸੀਂ ਤਾਂ ਹਾਂ ਤੁਸੀਂ ਤਾਂ ਟੀਚਰ ਹੋ ਹਨਾ? ਇੰਟਰਨੈਟ ਬੰਦ ਹੈਗਾ, ਕਿੰਨੇ ਕੁ ਸਟੂਡੈਂਟ ਪ੍ਰਭਾਵਿਤ ਹੋ ਰਹੇ ਉਸ ਪੱਧਰ ਤੇ, ਜ਼ਮੀਨ ਤੇ ਪ੍ਰਭਾਵਿਤ ਹੋ ਰਹੇ ਆ?
ਜ਼ਮੀਨ ਤੇ ਪ੍ਰਭਾਵਿਤ ਤਾਂ ਦੇਖੋ ਹੋ ਰਹੇ ਨੇ, ਕਿਉਂਕਿ ਹੁਣ ਅੱਜ ਕੱਲ੍ਹ ਆਨਲਾਈਨ ਸਿਸਟਮ ਸਾਰਾ ਚੱਲ ਪਿਆ ਜੀ। ਹੁਣ ਬੱਚਿਆਂ ਦਾ ਕੱਲ੍ਹ ਇੰਗਲਿਸ਼ ਦਾ ਪੇਪਰ ਤਾ, ਉਹ ਪੇਪਰ ਦਾ ਬੱਚੇ ਮਤਲਬ ਉਸ ਤਰੀਕੇ ਨਾਲ ਕਰਕੇ ਨਹੀਂ ਆਏ ਸਕੂਲਾਂ ਦੇ ਜਿਹੜੇ ਪੇਪਰ ਹੈ, ਸਾਲਾਨਾ ਪ੍ਰੀਖਿਆ ਦਸਵੀਂ ਦੇ ਬੱਚੇ ਪੇਪਰ ਦੇ ਕੇ ਆਏ ਨੇ। ਕਾਰਨ ਇਹੀ ਹੈ ਵੀ ਉਹ ਬੱਚਿਆਂ ਨੂੰ ਜਾਂ ਤਾਂ ਨੈੱਟ ਦੀ ਪ੍ਰੋਬਲਮ ਹੈ, ਜਾਂ ਬੱਚੇ ਆਹ ਉਹਨਾਂ ਦੇ ਮਾਂ-ਬਾਪ ਤਾਂ ਇੱਥੇ ਸੰਘਰਸ਼ 'ਚ ਬੈਠੇ ਨੇ, ਬੱਚੇ ਘਰ ਬੈਠੇ ਨੇ, ਉਹਨਾਂ ਨੂੰ ਉਹਨਾਂ ਦੀ ਐਜੂਕੇਸ਼ਨ ਕੌਣ ਕਵਰ ਕਰੂਗਾ? ਹਾਂ, ਹਾਂਜੀ ਹਾਂ।
ਠੀਕ ਹੈ। ਤਾਂ ਇੰਟਰਨੈਟ ਦੇ ਨਾਲ ਵੀ ਸਮੱਸਿਆ ਹੈਗੀ ਆ। ਯੂਨੀਅਨ ਅਲੱਗ-ਅਲੱਗ ਕਿਸਾਨੀ ਸੰਘਰਸ਼ ਲਈ ਸਪੋਰਟ ਚ ਆ ਰਹੀਆਂ, ਸਮੱਸਿਆਵਾਂ ਵਾਈਡ ਪੱਧਰ ਉੱਪਰ, ਵੱਡੇ ਪੱਧਰ ਉੱਪਰ ਨਜ਼ਰ ਆ ਰਹੀਆਂ ਹੈਗੀਆਂ। ਹੱਲ ਕੀ ਹੈ? ਹੱਲ ਕਹਿੰਦੇ ਗੱਲਬਾਤ ਦੇ ਨਾਲ ਨਿਕਲੂਗਾ ਜਾਂ ਨਹੀਂ ਨਿਕਲੂ, ਜਾਂ ਇਹ ਕਹਿ ਰਹੇ ਦਿੱਲੀ ਜਾ ਕੇ ਹੱਲ ਹੋਊਗਾ। ਹੁਣ ਦੇਖਣਾ ਕਿ ਹੱਲ ਹੁੰਦਾ ਕਿਵੇਂ।